ਡਾਕਟਰ ਗੁਰਪ੍ਰੀਤ ਮੇਰੀ ਭਤੀਜੀ ਹੈ, ਤਾਂ ਉਹ ਭਤੀਜੀ ਹੋਈ ਹੈ, ਉਹਦੀ ਮਜਬੂਰੀ ਹੈ।
MLA ਹਲਕਾ ਸਨੌਰ ਤੋਂ ਹਰਮੀਤ ਸਿੰਘ ਪਠਾਨ ਮਾਜਰਾ, ਜਿਨ੍ਹਾਂ ਦੇ ਪਰਿਵਾਰਕ ਜੀ ਨਾਲ ਖੜੇ ਨੇ, ਉਹਨਾਂ ਦੇ ਧਰਮ ਪਤਨੀ ਸਿਮਰਨਜੀਤ ਕੌਰ ਤੇ MLA Pathanmajra ਦੇ ਮਾਤਾ ਜੀ ਵੀ ਨਾਲ ਖੜੇ ਨੇ। ਤੇ ਇਹ ਉਹ ਕੋਠੀ ਆ ਜਿਹੜੀ 9C Harmeet Singh Pathanmajra MLA ਹਲਕਾ ਸਨੌਰ, ਜਿਹੜੀ ਕਿ ਸਰਕਾਰ ਵੱਲੋਂ ਹੁਣ ਖਾਲੀ ਕਰਾਉਣ ਦਾ ਹੁਕਮ ਦਿੱਤਾ ਗਿਆ। ਪਰਿਵਾਰ ਰੋਸ ਦੇ ਵਿੱਚ ਸੀ, ਪਹਿਲਾਂ ਵੀ ਗੱਲ ਕਰ ਚੁੱਕੇ ਨੇ। ਟਰੱਕ ਜਿਹੜਾ ਸਮਾਨ ਭਰਿਆ ਜਾ ਰਿਹਾ ਸਮਾਨ ਦੇ ਨਾਲ, ਜਿਹੜਾ ਕਿ ਇੱਥੋਂ ਸਮਾਨ ਸ਼ਿਫਟ ਕਰਕੇ ਕਿਸੇ ਹੋਰ ਘਰ ਵਿੱਚ ਲਿਆਂਦਾ ਜਾਏਗਾ।
ਪਹਿਲਾਂ ਤਾਂ MLA ਸਾਹਿਬ ਨੇ ਨਾ ਆਪਣੇ ਬੱਚੇ ਲਈ ਕੋਈ ਨੌਕਰੀ ਮੰਗੀ, ਨਾ ਉਹਨੇ ਆਪਣੇ ਪਰਿਵਾਰ ਲਈ ਕੁਝ ਮੰਗਿਆ ਸੀ। ਉਹਨੇ ਹਲਕੇ ਲਈ ਤਾਂ ਆਪਣੇ ਪੂਰੇ ਪੰਜਾਬ ਲਈ ਇੱਕ ਆਵਾਜ਼ ਚੱਕੀ ਸੀ, ਜਿਹਦਾ ਖਮਿਆਜਾ ਸਾਨੂੰ ਅੱਜ ਆਪ ਭੁਗਤਣਾ ਪੈ ਰਿਹਾ। ਸਮਾਂ ਤਾਂ ਦੇਣਾ ਚਾਹੀਦਾ ਸੀ, ਜੇ ਤੁਸੀਂ ਖਾਲੀ ਕਰਵਾਉਣਾ ਸੀ ਸਾਨੂੰ ਕੁਝ ਮਹੀਨੇ ਦਾ ਸਮਾਂ ਦਿਓ।
ਡੈਮੋਕ੍ਰੇਸੀ ਦੀ ਸਪੇਸ ਜੇ ਬਚੀ ਹੈ, aam aadmi party ਦੇ ਅੰਦਰ ਬਚੀ ਹੈ, ਇੱਥੇ ਸਭ ਦਾ ਸਤਿਕਾਰ ਕੀਤਾ ਜਾਂਦਾ।
ਜਿੰਨਾ ਸਾਡਾ ਸਤਿਕਾਰ ਹੋਇਆ ਤੁਸੀਂ ਸਭ ਵੇਖ ਹੀ ਲਿਆ। ਕਹਿੰਦੇ ਨੇ ਵੀ ਇੱਕ ਡਰਾ ਲਓ, ਧਮਕਾ ਲਓ, ਪਰ ਉਹ ਡਰਨ ਵਾਲਾ ਨਾ ਪਠਾਨ ਮਾਜਰਾ ਆ ਨਾ ਉਹਦਾ ਪਰਿਵਾਰ।
ਇਸ ਵਕਤ ਅਸੀਂ ਪਟਿਆਲਾ ਸ਼ਹਿਰ ਦੇ ਵਿੱਚ ਆ ਤੇ ਉਸ ਰਹਾਇਸ਼ ਦੇ ਬਾਹਰ ਖੜੇ ਆ ਜਿਹੜੀ ਕਿ ਸਰਕਾਰ ਨੇ ਹੁਕਮ ਦਿੱਤਾ ਹੈ। MLA ਹਲਕਾ ਸਨੌਰ ਤੋਂ ਹਰਮੀਤ ਸਿੰਘ ਪਠਾਨ ਮਾਜਰਾ, ਜਿਨ੍ਹਾਂ ਦੇ ਪਰਿਵਾਰਕ ਜੀ ਨਾਲ ਖੜੇ ਨੇ, ਉਹਨਾਂ ਦੇ ਧਰਮ ਪਤਨੀ ਸਿਮਰਨਜੀਤ ਕੌਰ ਤੇ MLA Pathanmajra ਦੇ ਮਾਤਾ ਜੀ ਵੀ ਨਾਲ ਖੜੇ ਨੇ। ਤੇ ਇਹ ਉਹ ਕੋਠੀ ਆ ਜਿਹੜੀ 9C Harmeet Singh Pathanmajra MLA ਹਲਕਾ ਸਨੌਰ, ਜਿਹੜੀ ਕਿ ਸਰਕਾਰ ਵੱਲੋਂ ਹੁਣ ਖਾਲੀ ਕਰਾਉਣ ਦਾ ਹੁਕਮ ਦਿੱਤਾ ਗਿਆ। ਪਰਿਵਾਰ ਰੋਸ ਦੇ ਵਿੱਚ ਸੀ, ਪਹਿਲਾਂ ਵੀ ਗੱਲ ਕਰ ਚੁੱਕੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਪਰ ਇੱਕ ਆਖਰੀ ਟਰੱਕ ਜਿਹੜਾ ਸਮਾਨ ਭਰਿਆ ਜਾ ਰਿਹਾ ਸਮਾਨ ਦੇ ਨਾਲ, ਜਿਹੜਾ ਕਿ ਇੱਥੋਂ ਸਮਾਨ ਸ਼ਿਫਟ ਕਰਕੇ ਕਿਸੇ ਹੋਰ ਘਰ ਵਿੱਚ ਲਿਆਂਦਾ ਜਾਏਗਾ। ਪਰਿਵਾਰਕ ਮੈਂਬਰਾਂ ਦਾ ਰੋਸ ਕਿਉਂ ਹੈ, ਉਹ ਕਿਉਂ ਰੋਸ ਜਤਾ ਰਹੇ ਨੇ ਸਰਕਾਰ ਦੀ ਇਸ ਕਾਰਵਾਈ ਤੇ, ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਜਦੋਂ ਤੁਹਾਡੇ ਕੋਲ ਸਰਕਾਰੀ ਹੁਕਮ ਆਉਂਦਾ ਹੈ, ਤੁਸੀਂ ਇੱਕ ਪਾਸੇ ਅਦਾਲਤੀ ਰੁਖ ਕੀਤਾ ਹੋਇਆ ਸੀ ਕਿ ਸਾਡਾ ਘਰ ਮੌਜੂਦਾ MLA ਦਾ ਖਾਲੀ ਨਹੀਂ ਕਰਵਾਇਆ ਜਾ ਸਕਦਾ, ਪਰ ਅੱਜ ਜਦੋਂ ਹੁਕਮ ਆਇਆ ਤਾਂ ਤੁਹਾਨੂੰ ਲਿਖਤੀ ਰੂਪ ਵਿੱਚ ਕੋਈ ਲੈ ਕੇ ਆਇਆ ਸੀ ਜਾਂ ਫਿਰ ਤੁਹਾਨੂੰ ਫੋਨ ਤੇ ਦੱਸਿਆ ਗਿਆ ਘਰ ਖਾਲੀ ਕਰ ਦਿਓ?
ਕੁਛ ਵੀ ਫੋਨ ਤੇ ਨਹੀਂ ਦੱਸਿਆ, ਨਾ ਲਿਖਤੀ ਰੂਪ ਚ ਆਇਆ। ਅੱਜ ਤਾਂ ਤਰੀਕ ਸੀ ਕੋਰਟ 'ਚ, ਸਾਡੇ ਕੋਲ ਤਾਂ ਸਵੇਰੇ 8 ਵਜੇ ਸਿੱਧੇ ਹੀ ਆ ਗਏ ਨੇ ਸਾਰਾ ਪ੍ਰਸ਼ਾਸਨ ਲੈ ਕੇ ਕਿ ਸਾਨੂੰ ਉੱਪਰੋਂ ਹੁਕਮ ਹੈ ਜੀ ਘਰ ਖਾਲੀ ਕਰਾਉਣਾ। ਜਦੋਂ ਕਿ ਮੇਰੀ ਸਿਹਤ ਵੀ ਨਹੀਂ ਸੀ ਠੀਕ, ਮੈਂ ਕਿਹਾ ਕਿ ਮੇਰੀ ਸਿਹਤ ਨਹੀਂ ਠੀਕ, ਤੁਸੀਂ ਕੁਝ ਸਮਾਂ ਦੇ ਦਿਓ ਸਾਨੂੰ। ਕਹਿੰਦੇ ਨਹੀਂ ਜੀ ਨਹੀਂ, ਅੱਜ ਤਾਂ ਖਾਲੀ ਕਰਵਾ ਕੇ ਜਾਣਾ, ਸਾਨੂੰ ਉੱਪਰੋਂ ਸਖਤ ਹੁਕਮ ਨੇ।
ਤਾਂ ਤੁਹਾਡੇ ਘਰ ਦੇ ਵਿੱਚੋਂ ਜਿਹੜਾ ਸਾਰਾ ਸਮਾਨ ਹੈ ਚੁਕਵਾ ਦਿੱਤਾ ਗਿਆ ਹੈ, ਆਖਰੀ ਟਰੱਕ ਖੜਾ ਅੰਦਰ?
ਹਾਂਜੀ, ਹਲੇ ਚੱਕ ਰਹੇ ਨੇ ਵੀਰ ਜੀ, ਸਵੇਰ ਦੇ ਆਏ ਹੋਏ ਨੇ। ਪਹਿਲਾਂ ਤਾਂ ਇਸ ਚੀਜ਼ ਤੋਂ ਹੀ ਸੀਗਾ ਕਿ ਸਾਨੂੰ ਸਮਾਂ ਦੇ ਦਿਓ, ਸਮਾਂ ਨਹੀਂ ਦਿੱਤਾ ਗਿਆ। ਤਾਂ ਤੁਸੀਂ ਇਹ ਵੇਖੋ ਕਿ ਸਾਡੀ ਅੱਜ ਕੋਰਟ 'ਚ ਤਰੀਕ ਸੀ, ਉਹਦੀ ਵੀ ਵੇਟ ਨਹੀਂ ਕੀਤੀ। ਸਵੇਰੇ 8 ਵਜੇ ਹੀ ਆ ਕੇ ਸਾਡੇ ਕੋਲ ਸਾਰੇ ਬਹਿ ਗਏ ਨੇ ਕਿ ਘਰ ਖਾਲੀ ਕਰਵਾਉਣਾ। ਸੋ ਇਹ ਸਰਕਾਰ ਦਾ ਤੁਸੀਂ ਵੇਖ ਲਓ, ਸਾਡੇ ਨਾਲ ਜੋ ਵੀ ਰਵਾਇਤ ਹੈ, ਤੁਸੀਂ ਸਮਝਦੇ ਹੀ ਹੋ ਕਿ ਇੱਕ ਮੌਜੂਦਾ MLA ਦੇ ਨਾਲ ਇੰਨਾ ਕੁਛ ਧੱਕਾ। ਪਹਿਲਾਂ ਤਾਂ MLA ਸਾਹਿਬ ਨੇ ਨਾ ਆਪਣੇ ਬੱਚੇ ਲਈ ਕੋਈ ਨੌਕਰੀ ਮੰਗੀ ਸੀ, ਨਾ ਉਹਨੇ ਆਪਣੇ ਪਰਿਵਾਰ ਲਈ ਕੁਛ ਮੰਗਿਆ ਸੀ। ਉਹਨੇ ਹਲਕੇ ਲਈ ਤਾਂ ਆਪਣੇ ਪੂਰੇ ਪੰਜਾਬ ਲਈ ਇੱਕ ਆਵਾਜ਼ ਚੱਕੀ ਸੀ, ਜਿਹਦਾ ਖਮਿਆਜਾ ਸਾਨੂੰ ਅੱਜ ਆਪ ਭੁਗਤਣਾ ਪੈ ਰਿਹਾ। ਔਰ ਇਹਨਾਂ ਨੇ ਮੇਰੀ ਸਿਹਤ ਪ੍ਰਤੀ ਵੀ ਨਹੀਂ ਵੇਖਿਆ ਵੀ ਸਿਹਤ ਨਹੀਂ ਠੀਕ, ਚਲੋ ਇਹਨਾਂ ਨੂੰ ਕੁਛ ਸਮਾਂ ਦੇ ਦਈਏ। ਸਾਨੂੰ ਸਮਾਂ ਤਾਂ ਦੇਣਾ ਚਾਹੀਦਾ ਸੀ। ਜੇ ਤੁਸੀਂ ਖਾਲੀ ਕਰਵਾਉਣਾ ਸੀ, ਸਾਨੂੰ ਕੁਛ ਮਹੀਨੇ ਦਾ ਸਮਾਂ ਦਿਓ ਵੀ ਮੈਡਮ, ਮਹੀਨੇ ਦੇ ਵਿੱਚ ਵਿੱਚ ਤੁਸੀਂ ਘਰ ਖਾਲੀ ਕਰ ਦਿਓ।
ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪਹਿਲਾਂ ਇਤਲਾਹ ਨਹੀਂ ਦਿੱਤੀ ਗਈ?
ਨਹੀਂ, ਬਿਲਕੁਲ ਵੀ ਨਹੀਂ ਦਿੱਤੀ, ਬਿਲਕੁਲ ਵੀ ਨਹੀਂ ਦਿੱਤੀ।
ਪਰ ਇਹੀ ਸਰਕਾਰ ਜਿੱਥੋਂ MLA ਬਣੇ ਨੇ ਪਠਾਨ ਮਾਜਰਾ ਸਾਹਿਬ, ਸਰਕਾਰ ਕਹਿੰਦੀ ਹੈ ਕਿ ਡੈਮੋਕ੍ਰੇਸੀ ਦੀ ਸਪੇਸ ਜੇ ਬਚੀ ਹੈ, aam aadmi party ਦੇ ਅੰਦਰ ਬਚੀ ਹੈ, ਇੱਥੇ ਸਭ ਦਾ ਸਤਿਕਾਰ ਕੀਤਾ ਜਾਂਦਾ।
ਜਿੰਨਾ ਸਾਡਾ ਸਤਿਕਾਰ ਹੋਇਆ ਤੁਸੀਂ ਸਭ ਵੇਖ ਹੀ ਲਿਆ। ਇਸ ਤੋਂ ਉੱਪਰ ਤਾਂ ਸਤਿਕਾਰ ਤੁਸੀਂ ਕਿਸੇ ਦਾ ਵੇਖਿਆ ਹੀ ਨਹੀਂ ਹੋਣਾ ਅੱਜ ਤੱਕ, ਜਿੰਨਾ ਇਸ ਸਰਕਾਰ ਨੇ, ਸਾਡੇ CM ਸਾਹਿਬ ਨੇ ਸਾਡਾ ਸਤਿਕਾਰ ਕੀਤਾ। ਸੋ ਤੁਹਾਡੇ ਚੈਨਲਾਂ ਰਾਹੀਂ ਸਭ ਕੁਝ ਤੁਹਾਡੇ ਸਾਹਮਣੇ ਹੀ ਹੈ।
ਸਭ ਤੋਂ ਵੱਧ ਪ੍ਰਚਾਰਿਆ ਜਾਂਦਾ ਸੀ ਜਦੋਂ MLA ਸਾਹਿਬ ਇੱਥੇ ਸਰਗਰਮ ਸੀ, ਕਹਿੰਦੇ ਕਿ ਸਰਕਾਰ 'ਚ ਖਾਸੀ ਵੱਡੀ ਰਿਸ਼ਤੇਦਾਰੀ ਵੀ ਪੈਂਦੀ ਹੈ, ਇਸ ਕਰਕੇ VIP treatment ਕਿਸੇ ਹੋਰ MLA ਨੂੰ ਨਹੀਂ ਮਿਲਦਾ, ਸਿਰਫ ਪਠਾਨ ਮਾਜਰਾ ਸਾਹਿਬ ਨੂੰ ਮਿਲਦਾ। ਤੇ ਅੱਜ ਜਦੋਂ ਸਵਾਲ ਚੁੱਕਿਆ ਗਿਆ ਤੇ ਬਿਲਕੁਲ ਹਾਲਾਤ ਉਲਟ ਹੋ ਗਏ ਆ।
ਮੈਂ ਵੇਖੋ, ਡਾਕਟਰ ਗੁਰਪ੍ਰੀਤ ਮੇਰੀ ਭਤੀਜੀ ਹੈ ਤਾਂ ਉਹ ਭਤੀਜੀ ਹੋਈ ਹੈ, ਉਹਦੀ ਮਜਬੂਰੀ ਹੈ, ਪਰ ਮਾਨ ਸਾਹਿਬ ਨੇ ਜੋ ਟਰੀਟਮੈਂਟ ਸਾਨੂੰ ਦਿੱਤਾ ਜਾਂ ਕੇਜਰੀਵਾਲ ਸਾਹਿਬ ਨੇ ਦਿੱਤਾ, ਉਹ ਤੁਹਾਡੇ ਸਾਹਮਣੇ ਆ, ਉਹ ਤੁਸੀਂ ਵੇਖ ਹੀ ਰਹੇ ਹੋ ਕਿ ਉਹ ਟਰੀਟਮੈਂਟ ਸਾਨੂੰ ਕਿੰਨਾ ਕੁ ਸਿਹਤ ਪ੍ਰਤੀ ਕਿੰਨਾ ਕੁ ਮਿਲਿਆ, ਅੱਜ ਘਰ ਚੋਂ ਕੱਢਣ ਲਈ ਕਿੰਨਾ ਕੁਝ ਮਿਲਿਆ। ਤਾਂ ਉਹ ਵੇਖੋ, ਇਹ ਅਸੀਂ ਆਵਾਜ਼ ਚੱਕੀ ਸੀ ਆਪਣੇ ਹਲਕੇ ਲਈ ਆ, ਪੰਜਾਬ ਲਈ। ਇਹ ਤਾਂ ਕਹਿੰਦੇ ਨੇ ਵੀ ਇੱਕ ਡਰਾ ਲਓ, ਧਮਕਾ ਲਓ, ਪਰ ਉਹ ਡਰਨ ਵਾਲਾ ਨਾ ਪਠਾਨ ਮਾਜਰਾ ਆ, ਨਾ ਉਹਦਾ ਪਰਿਵਾਰ ਆ। ਅਸੀਂ ਆਪਣੇ ਉੱਪਰ ਕਸ਼ਟ ਸਹਿ ਲਾਂਗੇ, ਪਰ ਅਸੀਂ ਹਲਕੇ ਪ੍ਰਤੀ ਆਵਾਜ਼ ਚੁੱਕਾਂਗੇ, ਚੁੱਕਦੇ ਹੀ ਰਵਾਂਗੇ।
ਜਦੋਂ ਪਠਾਨ ਮਾਜਰਾ ਜਦੋਂ ਪਤਾ ਲੱਗਦਾ ਕਿ ਚਲੇ ਗਏ ਨੇ ਵਿਦੇਸ਼ ਦੇ ਵਿੱਚ, ਉਹਨਾਂ ਨੇ ਇੱਕ ਵੀਡੀਓ ਵੀ ਜਾਰੀ ਕੀਤਾ, ਆਪਣੇ ਸਾਥੀ ਵਿਧਾਇਕਾਂ ਨੂੰ ਕਿਹਾ ਕਿ ਜ਼ਮੀਰ ਜਗਾਓ ਆਪਣੀ, ਸਾਥ ਦਿਓ ਆਪਦੇ ਭਰਾ ਦਾ ਔਖੇ ਸਮੇਂ। ਕੋਈ ਵਿਧਾਇਕ ਜਿਹੜਾ ਖਾਸ ਕਰਕੇ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਨੇ, ਉਹਨਾਂ ਨੇ ਤੁਹਾਨੂੰ ਹਮਦਰਦੀ ਵਜੋਂ ਕੋਈ ਕਾਲ ਕੀਤੀ, ਕਿਹਾ ਕਿ ਅਸੀਂ ਨਹੀਂ ਹੋਣ ਦਿਆਂਗੇ ਘਰ ਖਾਲੀ?
ਮੈਨੂੰ ਤਾਂ ਨਹੀਂ ਸੀ ਕਾਲ ਕਿਸੇ ਦੀ ਵੀ ਆਈ। ਹੋ ਸਕਦਾ ਉਹਨਾਂ ਦੀਆਂ ਵੀ ਕੋਈ ਪ੍ਰੈਸ਼ਰ, ਕੋਈ ਮਜਬੂਰੀਆਂ ਹੋ ਗਈਆਂ ਹੋਣ। ਤੁਹਾਨੂੰ ਪਤਾ ਹੀ ਹੈ, ਉੱਪਰੋਂ ਦਿੱਲੀ ਵਾਲਿਆਂ ਨੇ ਪ੍ਰੈਸ਼ਰ ਹੀ ਇੰਨਾ ਕੁ ਪਾਤਾ ਸੀ ਕਿ ਕੋਈ ਹੋਰ ਬੋਲ ਹੀ ਨਾ ਸਕੇ। ਜੇ ਪਠਾਨ ਮਾਜਰਾ ਬੋਲਿਆ ਤਾਂ ਦੂਸਰਿਆਂ ਨੂੰ ਵੀ ਇਦਾਂ ਹੀ ਦਬਾ ਲਾਂਗੇ, ਆਹੀ ਸਿਸਟਮ ਹੋ ਸਕਦਾ, ਉਹਦੇ ਕਰਕੇ ਉਹ ਵੀ ਨਹੀਂ ਬੋਲੇ।
ਜਦੋਂ ਕੋਈ ਸਵਾਲ ਚੁੱਕਦਾ, ਤੁਹਾਨੂੰ ਲੱਗਦਾ ਸਿਰਫ ਦਿੱਲੀ ਵਾਲੇ ਹੀ ਉਹਨੂੰ ਕਾਬੂ 'ਚ ਰੱਖਦੇ ਆ ਜਾਂ ਇੱਥੋਂ ਵਾਲਿਆਂ ਦਾ ਵੀ ਚੱਲਦਾ ਹੋ?
ਦੇਖੋ, ਵਿੱਚ ਮਾਨ ਸਾਹਿਬ ਵੀ ਤਾਂ ਉਹਨਾਂ ਦਾ ਵੀ ਫਰਜ਼ ਆ, ਪੰਜਾਬ ਨੇ ਚੁਣਿਆ ਸੀ ਉਹਨਾਂ ਨੂੰ, CM ਬਣਾਇਆ ਸੀਗਾ, ਤਾਂ ਉਹਨਾਂ ਦਾ ਵੀ ਫਰਜ਼ ਬਹੁਤ ਵੱਡਾ ਆ, ਕਿਉਂਕਿ ਉਹ ਵੀ ਕਹਿ ਸਕਦੇ ਸੀ ਵੀ ਐ ਨਹੀਂ ਹੋਣ ਦੇਣਾ ਕਿ ਮੇਰੀ ਪਾਰਟੀ ਦਾ ਹੀ ਮੇਰਾ MLA ਬਣਿਆ ਹੋਇਆ, ਇੰਨੀਆਂ ਵੋਟਾਂ ਨਾਲ ਜਿੱਤਿਆ, ਅੱਜ ਅਸੀਂ ਉਹਦਾ ਆਹ ਹਾਲ ਕਰ ਰਹੇ ਹਾਂ।
ਤੇ ਅੱਗੇ ਤੋਂ ਸਾਡਾ ਹਲਕਾ ਚਾਹੇਗਾ, ਸਾਨੂੰ ਦੁਬਾਰਾ ਫਿਰ ਇਸ ਕੋਠੀ 'ਚ ਲੈ ਕੇ ਆਏਗਾ। ਕੀ ਪਤਾ ਪਰਮਾਤਮਾ ਕਰੇ ਇਸ ਤੋਂ ਵੀ ਵਧੀਆ ਮਿਲ ਜੇ।
ਤੁਹਾਨੂੰ ਅਜੇ ਵੀ ਆਸ ਹੈ?
ਬਿਲਕੁਲ, ਆਸ ਤੇ ਛੱਡਾਂਗੇ ਨਹੀਂ, ਹਲਕੇ ਲਈ ਖੜੇ ਆ, ਹਲਕਾ ਨਾਲ ਖੜਿਆ।
ਪਰ ਉਹਨਾਂ ਨੇ ਜਿਹੜੇ ਤੁਹਾਡੇ ਹਲਕੇ ਦੇ ਵਿੱਚ ਹੀ ਸਿਆਸੀ ਸ਼ਰੀਕ ਪੈਦਾ ਕੀਤੇ ਆ, ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ, ਉਹ ਕਹਿੰਦੇ ਦਾਅਵੇਦਾਰ ਨੇ ਅਗਲੇ ਆਉਣ ਵਾਲੇ ਸਮੇਂ ਦੇ 2027 ਦੇ।
ਕੋਈ ਗੱਲ ਨਹੀਂ, ਉਹਦਾ ਜਵਾਬ ਹਲਕੇ ਨੇ ਦੇਣਾ। ਹਲਕੇ ਨੂੰ ਪਤਾ ਹੈ ਕਿ ਉਹਨਾਂ ਨੇ ਸਾਡੇ ਨਾਲ ਕੀ ਕੁਛ ਕੀਤਾ ਤੇ ਉਹਨਾਂ ਤੇ ਜਿਹੜਾ ਦਬਾਅ ਇਹ ਪਾਇਆ ਗਿਆ ਕਿ ਜੇ ਪਠਾਨ ਮਾਜਰੇ ਦੇ ਪਰਿਵਾਰ ਦਾ ਪਤਾ ਲੈਣ ਜਾਓਗੇ, ਪਰਚਾ, ਜੇ ਪਠਾਨ ਮਾਜਰੇ ਦੀ ਕੋਠੀ ਜਾਓਗੇ, ਪਰਚਾ, ਜੇ ਪਠਾਨ ਮਾਜਰੇ ਦੀ ਵੀਡੀਓ ਸ਼ੇਅਰ ਕਰੋਗੇ, ਪਰਚਾ। ਉਹ ਵੀ ਤਾਂ ਫਿਰ ਹਲਕਾ ਜਾਣੂ ਇਸ ਚੀਜ਼ ਤੋਂ ਵੀ।
ਕੋਈ ਜਿਹੜੇ
ਜਾਂ ਤਾਂ ਪਰਚੇ ਕਰਵਾ ਲੈਣਗੇ ਜਾਂ ਫਿਰ ਉਹ ਚੀਜ਼ ਵੇਖ ਲੈਣਗੇ।
ਇਹ ਪਰਚਾ ਕਲਚਰ ਤੁਹਾਡੇ ਹਲਕੇ 'ਚ ਭਾਰੂ ਆ ਅਜੇ ਵੀ ਪਠਾਨ ਮਾਜਰਾ ਦੇ ਜਾਣ ਤੋਂ ਬਾਅਦ ਵੀ?
ਤੁਸੀਂ ਇਹ ਵੇਖੋ, ਅਕਸਰ ਹੀ ਤੁਸੀਂ ਕਿਸੇ ਵੀ ਵਰਕਰ ਨੂੰ ਪੁੱਛ ਲਿਓ ਪਿੰਡਾਂ ਵਿੱਚ ਜਾ ਕੇ ਕਿ ਤੁਹਾਡੇ ਨਾਲ ਕੀ ਕੁਛ ਕੀਤਾ ਗਿਆ। ਪਰਚਿਆਂ ਦਾ ਸਿਸਟਮ ਚੱਲਿਆ ਸੀ ਜਦੋਂ ਕਿ ਸਾਰੇ ਡਰਾ ਲਏ ਸੀਗੇ ਹਲਕੇ ਵਾਲੇ। ਜਿੱਦਣ ਪਹਿਲੇ ਦਿਨ ਇੱਥੇ ਇਕੱਠ ਹੋਇਆ ਸੀ, ਉਸ ਦਿਨ ਤੋਂ ਹੀ ਸ਼ੁਰੂ ਕਰਤਾ ਸੀਗਾ। ਜੇ ਉਸ ਦਿਨ ਹੀ ਇਕੱਠ ਹੋ ਲੈਣ ਦਿੰਦੇ ਤਾਂ ਫਿਰ ਆਪੇ ਪਤਾ ਲੱਗ ਜਾਂਦਾ।
ਜਿਹੜੇ MLA ਸਾਹਿਬ ਦੇ ਆਲੋਚਕ ਹੈ, ਉਹ ਇਹ ਵੀ ਗੱਲ ਸੋਸ਼ਲ ਮੀਡੀਆ ਤੇ ਪ੍ਰਚਾਰ ਰਹੇ ਆ, ਕਹਿੰਦੇ ਇਹ ਜੀਆਂ ਚੀਜ਼ਾਂ ਪਹਿਲਾਂ ਉਹ ਨਾ ਕਰਦੇ ਤੇ ਅੱਜ ਉਹਨਾਂ ਨੂੰ ਖੁਦ ਨੂੰ ਨਾ ਭੁਗਤਣਾ ਪੈਂਦਾ, ਨਾ ਭੱਜਣਾ ਪੈਂਦਾ। ਇਸ ਤਰ੍ਹਾਂ ਦੀਆਂ ਵੀ ਗੱਲਾਂ ਹੋ ਰਹੀਆਂ।
ਮੈਂ ਇਹ ਚੀਜ਼ ਤੁਹਾਨੂੰ ਦੱਸੀ ਹੈ ਕਿ ਪਠਾਨ ਮਾਜਰਾ ਸਾਹਿਬ ਨੇ ਕੋਈ ਆਪਣੇ ਬੱਚੇ ਦੀ ਨੌਕਰੀ ਨਹੀਂ ਸੀ ਮੰਗੀ, ਆਪਣੀ ਧੀ ਦੀ, ਪੁੱਤ ਦੀ ਕੋਈ ਨੌਕਰੀ ਨਹੀਂ ਸੀ ਮੰਗੀ। ਉਹਨੇ ਆਪਦੀ ਘਰ ਦੀ ਲਈ, ਆਪਦੀ ਮਾਤਾ ਲਈ ਨਹੀਂ ਸੀ ਕੁਝ ਮੰਗਿਆ। ਉਹਨਾਂ ਨੇ ਸਿਰਫ ਹਲਕੇ ਲਈ ਇੱਕ ਆਵਾਜ਼ ਚੱਕੀ ਸੀ, ਇੱਕ ਪੰਜਾਬ ਲਈ ਆਵਾਜ਼ ਚੱਕੀ ਸੀ। ਸੋ ਉਹਦੇ ਲਈ ਅਸੀਂ ਹਲਕੇ ਨਾਲ ਖੜਾਂਗੇ, ਦਿਨ ਰਾਤ ਖੜਾਂਗੇ, ਸਾਨੂੰ ਕਿੰਨੇ ਵੀ ਕਸ਼ਟ ਝੱਲਣੇ ਪੈਣ ਝੱਲਾਂਗੇ।
Aam aadmi party ਦੀ ਜਦੋਂ ਵੀ ਕੋਈ ਲੀਡਰ ਜਿਹੜੇ ਖਾਸ ਕਰਕੇ ਸਰਕਾਰ ਨਾਲ ਅੱਜ ਵੀ ਸਹਿਮਤ ਹੈ, ਉਹ ਕ੍ਰਾਂਤੀ ਦੀਆਂ ਗੱਲਾਂ ਕਰਦੇ ਆ, ਕਹਿੰਦੇ 75 ਸਾਲਾਂ 'ਚ ਉਹ ਕੁਝ ਨਹੀਂ ਹੋਇਆ ਜੋ ਅਸੀਂ ਕੀਤਾ। ਤੁਹਾਡਾ ਇਹਦੇ ਬਾਰੇ ਕੀ ਖਿਆਲ ਹੈ?
ਮੈਂ ਤਾਂ 75 ਸਾਲਾਂ 'ਚ ਆਹ ਕ੍ਰਾਂਤੀ ਵੇਖੀ ਜਿਹੜੀ ਸਾਡੇ ਨਾਲ ਹੋਈ ਹੈ, ਜਿਹੜਾ ਸਾਡਾ ਹਾਲ ਕੀਤਾ ਗਿਆ। ਇਸ ਤੋਂ ਉੱਪਰ ਤੇ ਮੈਂ ਕ੍ਰਾਂਤੀ ਕਦੀ ਵੇਖੀ ਨਹੀਂ। ਇੰਨੀ ਵਧੀਆ ਕ੍ਰਾਂਤੀ ਤਾਂ ਮੈਂ ਜ਼ਿੰਦਗੀ 'ਚ ਨਹੀਂ ਵੇਖੀ ਕਦੇ, ਜਿੰਨੀ ਕਿ ਸਾਡੇ ਨਾਲ ਕਰਤੀ ਏ। ਸਾਡੇ ਸਿਹਤ ਪ੍ਰਤੀ ਵੇਖੋ ਕੀ ਹਾਲ ਕੀਤਾ, ਮੈਨੂੰ ਰੋਲਿਆ ਗਿਆ ਹਸਪੀਟਲਾਂ 'ਚ, ਇਲਾਜ ਤੋਂ ਤੜਫਾਇਆ ਗਿਆ। ਤੁਸੀਂ ਇੱਥੇ ਵੇਖੋ ਇੱਕ ਬੰਦੇ ਦੀ ਜ਼ਮੀਰ, ਇਨਸਾਨੀਅਤ ਖਤਮ ਹੋ ਚੁੱਕੀ ਹੈ। ਇਨਸਾਨੀਅਤ ਜੇ ਰਹੇ ਬੰਦੇ 'ਚ, ਫਿਰ ਅਗਲੇ ਨੂੰ ਦੁੱਖ ਹੁੰਦਾ ਵੀ ਪਰਿਵਾਰ ਸਭ ਦੇ ਨੇ।
ਇਹ ਜਦ ਜੋ ਕੁਝ ਤੁਸੀਂ ਖਦਸ਼ੇ ਜ਼ਾਹਰ ਕਰ ਰਹੇ ਹੋ ਜਾਂ ਜਿਹੜਾ ਦੁੱਖ ਦੱਸ ਰਹੇ ਹੋ, ਇਹ ਤੁਹਾਨੂੰ ਲੱਗਦਾ ਸਿਰਫ ਤੇ ਸਿਰਫ ਦਿੱਲੀ ਦਾ ਚਲਾਇਆ ਹੋਇਆ ਜਾਂ ਪਟਿਆਲੇ ਦੇ ਵੀ ਕੁਝ ਲੀਡਰ ਇਸ ਵਿੱਚ ਮਿਲੇ ਹੋਏ ਆ?
ਇਹ ਤੁਹਾਨੂੰ ਸਭ ਤੁਸੀਂ ਜਾਣੂ ਹੋ ਵਿੱਚ ਜੋ ਕੁਝ ਹੈਗਾ।
ਤੁਸੀਂ ਜ਼ਿਆਦਾ ਵਧੀਆ ਦੱਸ ਸਕਦੇ ਹੋ, ਕੋਈ ਗੱਲਾਂ ਅਫਵਾਹ ਵੀ ਨਿਕਲ ਜਾਂਦੀਆਂ ਜਿਹੜਾ ਅੰਦਾਜ਼ਾ ਲਾਉਂਦੇ ਆ।
ਇਹ ਤੁਹਾਨੂੰ ਕੁਝ ਸਮੇਂ ਬਾਅਦ ਮੈਂ ਸਾਰਾ ਕੁਝ ਡਿਕਲੇਅਰ ਕਰ ਦਾਂਗੀ। ਮੈਂ ਅੱਜ ਕੁਝ ਨਹੀਂ ਬੋਲਦੀ, ਮੈਂ ਤੁਹਾਨੂੰ ਦੱਸਾਂਗੀ ਸਭ ਕੁਝ, ਕਿੰਨੇ ਕਿੰਨੇ ਮੇਰੇ ਨਾਲ ਕੀ ਕੀ ਕੀਤਾ।
ਤੇ ਇੱਧਰ MLA ਸਾਹਿਬ ਦੇ ਮਾਤਾ ਜੀ ਵੀ ਖੜੇ ਐ। ਤੁਸੀਂ ਜੀ ਬਹੁਤ ਸਾਰੀਆਂ ਸਰਕਾਰਾਂ ਪਹਿਲਾਂ ਜਦੋਂ ਚੁਣੀਆਂ ਜਾਂਦੀਆਂ ਰਹੀਆਂ, ਵੋਟ ਪਾਉਂਦੇ ਹੋਵੋਗੇ। ਜਦੋਂ ਹੁਣ ਪੁੱਤ MLA ਬਣਿਆ ਸੀ ਤਾਂ ਉਹਨਾਂ ਨਾਲ ਜਦੋਂ ਹੁਣ ਗੱਲਬਾਤ ਹੋ ਰਹੀ ਹੈ, ਇਸ ਸਾਰੇ ਜੋ ਘਟਨਾਕ੍ਰਮ ਹੋ ਰਹੇ ਨੇ, ਅੱਜ ਵੀ ਜਿਵੇਂ ਘਰ ਖਾਲੀ ਕਰਾਇਆ ਗਿਆ, ਗੱਲ ਹੋਈ ਤੁਹਾਡੀ MLA ਨਾਲ ਅੱਜ?
ਨਹੀਂ, ਅੱਜ ਸਾਡੀ ਕੋਈ ਗੱਲ ਨਹੀਂ ਹੋਈ।
ਤੁਸੀਂ ਇਹ ਸਾਰਾ ਕੁਝ ਜੋ ਹੋ ਰਿਹਾ ਉਹਦੇ ਬਾਰੇ ਕੀ ਸੋਚਦੇ ਹੋ?
ਉਹ ਸਾਰਾ ਮੀਡੀਆ ਵੇਖਣ ਡਿਆ, ਸਾਰੇ ਸੋਚਣ ਡਿਆ ਜੋ ਹੋਣ ਡਿਆ ਸਾਡੇ ਨਾਲ। ਜੋ ਕਰ ਰਹੇ ਆ ਬਹੁਤ ਕਰ ਲੈਣ। ਇਨਸਾਨ ਆ, ਰੱਬ ਤਾਂ ਹੈ ਨਹੀਂ। ਰੱਬ ਦੀ ਜੇ ਡਾਂਗ ਪਈ, ਉਹਨੇ ਆਪੇ ਸਾਰਾ ਦਾ ਪਤਾ ਲੱਗ ਜਾਣਾ ਵੀ ਕੀ ਹੈਗਾ ਕੀ ਨਹੀਂ। ਜੇ ਅਸੀਂ ਝੂਠੇ ਆ ਤਾਂ ਅਸੀਂ ਆਪਣਾ ਭੁਗਤ ਲਵਾਂਗੇ, ਜੇ ਉਹ ਆ ਤੇ ਉਹ ਭੁਗਤ ਲੈਣਗੇ।
ਕਿਉਂਕਿ ਜਿਹੜੀਆਂ ਸ਼ਿਕਾਇਤਾਂ ਪਹਿਲਾਂ ਹੋਈਆਂ ਸੀ ਉਹਦੇ ਪਰਚੇ ਉਦੋਂ ਦਰਜ ਕੀਤੇ ਗਏ ਜਦੋਂ ਹੜ੍ਹਾਂ ਦੇ ਹਾਲਾਤ ਬਣੇ। ਉਹ ਤੁਹਾਨੂੰ ਲੱਗਦਾ ਪਹਿਲਾਂ ਸਰਕਾਰ ਸੱਚੀ ਸੀ ਜਾਂ ਹੁਣ ਸੱਚੀ ਹੈ?
ਦੇਖੋ, ਪਹਿਲਾਂ ਜਿਹੜੀਆਂ ਸਰਕਾਰਾਂ ਆਉਂਦੀਆਂ ਸੀਗੀਆਂ, ਆਹ ਕੁਛ ਨਹੀਂ ਸੀ ਕਰਦੀਆਂ। ਹੁੰਦਾ ਸੀ ਧੱਕਾ, ਥੋੜਾ ਬਹੁਤਾ ਕਰਦਾ ਸੀ, ਪਰ ਇੰਨਾ ਪਰਿਵਾਰ ਨਾਲ ਜਾਂ ਬੱਚਿਆਂ ਨਾਲ ਕੋਈ ਧੱਕਾ ਕਰਦਾ ਸੀ? ਮੇਰੇ 70 ਸਾਲ ਦੀ ਉਮਰ ਆ, ਮੈਂ ਧੱਕਾ ਨਹੀਂ ਸੀ ਅੱਜ ਤੱਕ ਇੰਨਾ ਸੁਣਿਆ ਜਿੰਨਾ ਇਹ ਕਰ ਰਹੇ ਆ। ਅਸੀਂ ਤਾਂ ਸਹੀ ਜਾਂਦੇ ਆ, ਕੋਈ ਗੱਲ ਨਹੀਂ, ਸਹਿੰਦੇ ਰਵਾਂਗੇ, ਪਰ ਹਲਕੇ ਵਾਸਤੇ ਜਿੱਥੇ ਖੜੇ ਆ ਖੜੇ ਆ।
ਜਿਹੜੇ ਹਲਕੇ ਦੇ ਵੋਟਰ ਆ ਜਾਂ ਲੋਕ ਆ ਜਿਹੜੇ ਤੁਹਾਡੇ ਸਮਰਥਕ ਅੱਜ ਵੀ ਹੈਗੇ ਆ, ਉਹ ਤੁਹਾਨੂੰ ਇਸ ਸਾਰੇ ਬਾਰੇ ਕੀ ਦੱਸਦੇ ਆ? ਕਿਉਂਕਿ ਕਈ ਵਾਰੀ ਸਰਕਾਰਾਂ ਦੀਆਂ ਰੈਲੀਆਂ ਵਿੱਚ ਸਨੌਰ ਹਲਕਾ ਵੀ ਜਾ ਰਿਹਾ, ਅੱਜ ਕੱਲ੍ਹ ਵੀ ਜਾ ਰਿਹਾ।
ਜਾਂਦੇ ਆ, ਸਭ ਦੀ ਮਜਬੂਰੀਆਂ, ਸਭ ਜਾਂਦੇ ਆ। ਜਦੋਂ ਡਰਾ ਧਮਕਾਉਂਦੇ ਆ, ਸਭ ਨੂੰ ਜਾਣਾ ਪੈਂਦਾ। ਕਈਆਂ ਦੀ ਮਜਬੂਰੀਆਂ ਹੁੰਦੀਆਂ ਆ, ਕੋਈ ਪਰਚੇ ਸਹਿਣ ਜੋਗਾ ਹੈਗਾ, ਕੋਈ ਨਹੀਂ ਸਹਿਣ ਜੋਗਾ।
ਮਤਲਬ ਕੁਝ ਲੋਕ ਅੱਜ ਵੀ ਅੰਦਰ ਖਾਤੇ ਤੁਹਾਡੀ ਸਹਿਮਤੀ ਹੈ?
ਜਿੰਨੇ ਹੈਗੇ ਉਹ ਤਾਂ ਮਹਾਰਾਜ ਨੂੰ ਪਤਾ ਆ ਜਾਂ ਹਲਕੇ ਵਾਲਿਆਂ ਨੂੰ ਪਤਾ, ਉਹ ਤਾਂ ਮੌਕੇ ਤੇ ਪਤਾ ਲੱਗੂ, ਆਪਾਂ ਕੁਝ ਨਹੀਂ ਕਹਿ ਸਕਦੇ।
2027 ਚ ਆਪਣੇ ਆਪ ਤੁਹਾਨੂੰ ਪਤਾ ਲੱਗ ਜਾਣਾ।
27 ਦੇ ਵਿੱਚ ਤੁਸੀਂ ਪੱਕੇ ਮਤਲਬ ਉਮੀਦਵਾਰ ਤਾਂ ਬਣਨਾ ਹੀ ਹੈ, ਕਿਹੜੀ ਪਾਰਟੀ ਵੱਲੋਂ ਬਣਨਾ ਇਹਦੇ ਬਾਰੇ ਤੈਅ ਹੋ ਗਿਆ?
ਇਹ ਪਰਮਾਤਮਾ ਨੂੰ ਪਤਾ, ਸੱਚੇ ਪਾਤਸ਼ਾਹ ਦੇ, ਉਹਦੇ ਹੁਕਮ ਤੋਂ ਬਿਨਾ ਕੁਝ ਨਹੀਂ ਚੱਲਣਾ। ਸਾਡੀ ਉਹਨਾਂ ਅੱਗੇ ਅਰਦਾਸ ਹੈ, ਜੋ ਹੁਕਮ ਹੋਊਗਾ ਉਧਰ ਚੱਲਾਂਗੇ।
ਕਿਉਂਕਿ ਇੱਕ ਵਾਰੀ ਉਹਨਾਂ ਨੇ ਬੋਲਦਿਆਂ ਹੋਇਆ ਇਸ਼ਾਰਾ ਕੀਤਾ ਸੀ MLA ਨੇ ਕਿ ਸ਼੍ਰੋਮਣੀ ਅਕਾਲੀ ਦਲ ਇਸ ਤਰ੍ਹਾਂ ਨਹੀਂ ਸੀ ਕਰਦੀ ਜਿਵੇਂ ਹੁਣ ਕੀਤਾ ਜਾ ਰਿਹਾ ਹੈ। ਇਸ ਤੋਂ ਇਸ਼ਾਰਾ ਇਹ ਮਿਲਿਆ, ਇੱਕ ਅੰਦਾਜ਼ਾ ਲਾਇਆ ਜਾ ਰਿਹਾ ਕਿ ਵਾਪਸੀ ਸ਼੍ਰੋਮਣੀ ਅਕਾਲੀ ਦਲ 'ਚ ਹੋ ਰਹੀ ਹੈ।
ਨਹੀਂ, ਮੈਂ ਤੁਹਾਨੂੰ ਇਹ ਦੱਸਦੀ ਹਾਂ ਕਿ ਉਹ ਤਾਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਇਸ ਤਰ੍ਹਾਂ ਕੋਈ ਵੀ ਸਰਕਾਰ ਨਹੀਂ ਸੀ ਕਰਦੀ ਜਿੰਨਾ ਕੁ ਧੱਕਾ ਹੁਣ ਇਸ ਸਰਕਾਰ ਨੇ ਕੀਤਾ ਸਾਡੇ ਤੇ।
ਜੀ।
ਜੋ ਕੁਝ ਅਸੀਂ ਸਹਿ ਲਿਆ, ਤੁਸੀਂ ਕਿਹਾ ਨਾ ਕ੍ਰਾਂਤੀ ਆ, ਕ੍ਰਾਂਤੀ ਆ ਸਾਡੇ ਲਈ।
ਤੁਹਾਡੇ ਕੋਲ ਹੁਣ ਰਸਤਾ ਕੀ ਬਚਦਾ ਹੈ? ਲੜਨ ਦਾ, ਲੜਾਈ ਦਾ ਤਰੀਕਾ ਕੀ ਹੈ? ਅਦਾਲਤ ਦੇ ਜ਼ਰੀਏ ਇਹ ਘਰ ਖਾਲੀ ਕਰਨ ਲਈ ਸਹਿਮਤੀ ਦਿੱਤੀ ਹੈ ਤੁਸੀਂ?
ਅਸੀਂ ਅਦਾਲਤ ਦੇ ਜ਼ਰੀਏ ਤਾਂ ਇਹਨਾਂ ਨੇ ਸਾਡੇ ਕੋਈ ਵੇਟ ਹੀ ਨਹੀਂ ਕੀਤੀ। ਅੱਜ ਜਿੰਨਾ ਕੁਝ ਲੈ ਕੇ ਆ ਗਏ ਕਿ ਖਾਲੀ ਕਰਵਾਉਣਾ ਹੀ ਹੈ, ਪ੍ਰੈਸ਼ਰ ਹੈ, ਕੋਈ ਗੱਲ ਨਹੀਂ, ਕਰਵਾ ਲੈਣਾ। ਅੱਗੇ ਕਿਹੜਾ ਅਸੀਂ ਸਾਡੇ ਕੋਲ ਘਰ ਤੋਂ ਬਿਨਾਂ ਬੈਠੇ ਸੀ? ਅਸੀਂ ਘਰ ਹੈਗਾ, ਸਭ ਕੁਝ ਹੈ ਪਰਮਾਤਮਾ ਦਾ ਦਿੱਤਾ ਹੋਇਆ। ਪਰ ਇੱਕ ਇਹ ਆ ਕਿ ਇੱਕ ਇਹਨਾਂ ਨੇ ਸਾਨੂੰ ਸਮਾਂ ਨਹੀਂ ਦਿੱਤਾ। ਮੌਜੂਦਾ MLA ਦੇ ਆ ਹਾਲਾਤ ਕਰਤੇ ਇਹਨਾਂ ਨੇ, ਵੇਖੋ ਇੱਕ ਆਪਣੀ ਹੀ ਪਾਰਟੀ ਦਾ MLA ਹੋਣ ਦੇ ਨਾਤੇ ਇਹਨਾਂ ਨੇ ਕੁਝ ਇਹ ਨਹੀਂ ਸੋਚਿਆ ਕਿ ਸਾਡਾ, ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਪਹਿਲਾਂ ਧਾਕੜ MLA ਕਹਿੰਦੇ ਸੀ, ਅੱਜ ਉਹ ਗੈਂਗਸਟਰ ਬਣ ਗਿਆ।
ਜੀ।
ਅੱਜ ਉਹਦੇ ਪਰਿਵਾਰ ਨਾਲ ਵੇਖੋ ਕੀ ਕੁਝ ਹੋ ਰਿਹਾ। ਇਹ ਚੀਜ਼ਾਂ ਜੋ ਹੈ ਹਲਕੇ 'ਚ ਸਭ ਨੂੰ ਪਤਾ ਆ। ਔਰ ਜਦੋਂ ਹੁਣ ਮੈਨੂੰ ਹਲਕੇ ਦੇ ਮਿਲਦੇ ਵੀ ਨੇ, ਇਹ ਚੀਜ਼ ਕਹਿੰਦੇ ਨੇ ਕਿ ਸਾਨੂੰ ਨਹੀਂ ਪਤਾ ਤੁਸੀਂ ਇੰਨਾ ਕਸ਼ਟ ਸਹਿ ਲਿਆ। ਉਹ ਕਹਿੰਦੇ ਸਾਨੂੰ ਅੰਦਰ ਹੀ ਨਹੀਂ ਸੀ ਆਉਣ ਦਿੱਤਾ ਜਾਂਦਾ, ਸਾਨੂੰ ਮਿਲਣ ਹੀ ਨਹੀਂ ਸੀ ਦਿੱਤਾ ਜਾਂਦਾ, ਕਿਉਂਕਿ ਅਸੀਂ ਤੁਹਾਡੇ ਦੁੱਖ, ਤੁਹਾਡੀ ਪੀੜਾ ਨਹੀਂ ਸਮਝ ਸਕੇ। ਪਰ ਤੁਸੀਂ ਜੋ ਹੁਣ ਦੱਸਦੇ ਹੋ ਉਸ ਹਾਲਾਤ ਨਾਲ, ਉਹ ਕਹਿੰਦੇ ਨੇ ਵੀ 2027 ਚ ਅਸੀਂ ਫਤਵਾ ਦੇਵਾਂਗੇ।
ਮਤਲਬ aam aadmi party ਦੀ ਜਿਹੜੀ ਸਨੌਰ ਹਲਕੇ ਦੇ ਵਿੱਚ ਇੱਕ ਨਵੇਂ ਲੀਡਰ ਨੂੰ ਜਿਹੜੀ ਜਗ੍ਹਾ ਦਿੱਤੀ ਗਈ ਹੈ, ਉਸ ਦਾ ਮੁਕਾਬਲਾ ਕਰਨ ਲਈ ਤੁਸੀਂ ਹੁਣ ਤੋਂ ਤਿਆਰੀ ਕਰਨੀ ਸ਼ੁਰੂ ਕਰਤੀ ਹੈ।
ਬਿਲਕੁਲ, ਉਹ ਸਾਰਾ ਕੁਝ ਹਲਕੇ ਵਾਲਿਆਂ ਨੂੰ ਪਤਾ ਹੈ, ਹਲਕੇ ਵਾਲੇ ਸਮਝਦਾਰ ਨੇ, ਉਹ ਸਭ ਕੁਝ ਕਰਾਉਣਗੇ ਤੇ ਉਹਨਾਂ ਦੇ ਨਾਲ ਅਸੀਂ ਵੀ ਦਿਨ ਰਾਤ ਮਿਹਨਤ ਕਰਾਂਗੇ, ਚੱਲਾਂਗੇ, ਜਿੱਥੇ ਸਾਨੂੰ ਉਹ ਇਸ਼ਾਰਾ ਕਰਨਗੇ ਅਸੀਂ ਉੱਧਰ ਜਾਵਾਂਗੇ। ਬਾਕੀ ਤੁਸੀਂ ਜਿਵੇਂ ਕਿਹਾ ਕਿ ਜਿਹੜੇ ਹੁਣ ਲਾਏ ਨੇ ਹਲਕਾ ਇੰਚਾਰਜ, ਉਹਨਾਂ ਨੂੰ ਪੀਆਰਟੀਸੀ ਦੀ ਚੇਅਰਮੈਨੀ ਤੋਂ ਹਟਾਇਆ ਗਿਆ, ਉਹਨਾਂ ਦੀ ਕੋਠੀ ਖਾਲੀ ਨਹੀਂ ਕਰਾਈ। ਤੁਸੀਂ ਦੱਸੋ ਵੀ ਕੀ ਰਾਈਟ ਸੀ MLA ਦੀ ਕੋਠੀ ਖਾਲੀ ਕਰਾਉਣ ਦਾ? ਮੌਜੂਦਾ MLA ਦੀ ਕੋਠੀ ਖਾਲੀ ਕਰਾ ਰਹੇ ਨੇ, ਪੀਆਰਟੀਸੀ ਵੱਲੋਂ ਹੀ ਉਹਨੂੰ ਕੋਠੀ ਮਿਲੀ ਸੀ।
ਉਹ ਤਾਂ ਹੁਣ ਮੰਨਦੇ ਨਹੀਂ ਨਾ aam aadmi party ਵਾਲੇ ਕਿ ਸਾਡਾ MLA ਹੈ, ਉਹ ਤਾਂ ਕਹਿੰਦੇ ਬਾਗੀ ਨੇ।
ਬਸ ਇਸੇ ਤਰ੍ਹਾਂ ਹੀ ਕਹਿਣਾ ਉਹਨਾਂ ਨੇ ਤਾਂ। ਚਲੋ ਜੇ ਉਹ ਨਹੀਂ ਮੰਨਦੇ ਕੋਈ ਚੱਕਰ ਨਹੀਂ, ਅਸੀਂ ਤਾਂ ਹਜੇ ਤੱਕ ਕਿਹਾ ਨਹੀਂ ਸੀ ਵੀ ਅਸੀਂ ਇਸ ਪਾਰਟੀ ਦੇ ਨਹੀਂ। ਉਹ ਨਹੀਂ ਮੰਨਦੇ, ਠੀਕ ਹੈ, ਉਹਨਾਂ ਦੀ ਮਰਜ਼ੀ।
ਜਿਵੇਂ ਤੁਸੀਂ ਪਹਿਲਾਂ ਗੱਲ ਕਰਦੇ ਆ ਕਿਹਾ ਕਿ ਪਹਿਲਾਂ ਇਹੀ MLA ਧਾਕੜ ਹੁੰਦੇ ਸੀ, ਅੱਜ ਇਹਨਾਂ ਨੂੰ ਸਰਕਾਰ ਨੂੰ ਗੈਂਗਸਟਰ ਲੱਗ ਰਿਹਾ ਹੈ MLA। ਜਦੋਂ ਪਰਚੇ ਪਏ ਸੀ, ਪਹਿਲਾਂ ਸ਼ਿਕਾਇਤਾਂ ਆਈਆਂ, ਪਰਚੇ ਨਹੀਂ ਸੀ ਹੋਏ, ਉਹ ਸ਼ਿਕਾਇਤਾਂ ਜਿਹੜੀਆਂ ਨੇ ਡੰਪ ਰੱਖ ਲਈਆਂ ਗਈਆਂ, ਜਦੋਂ ਹੀ ਬਗਾਵਤ ਹੋਈ ਉਹ ਸ਼ਿਕਾਇਤਾਂ ਬਾਹਰ ਕੱਢ ਕੇ ਪਰਚਾ ਹੋਇਆ। ਤੁਹਾਡੀ ਉਸ ਨਜ਼ਰੀਆ, ਉਸ ਪਰਚੇ ਨੂੰ ਲੈ ਕੇ ਕੀ ਹੈ ਤੁਹਾਡਾ ਨਜ਼ਰੀਆ?
ਵੇਖੋ, ਸਾਨੂੰ ਇੰਨਾ ਪਤਾ ਨਹੀਂ ਸੀ ਕਿ ਇਹਨਾਂ ਨੇ ਐਵੇਂ ਦੀ ਸਿਆਸਤ ਖੇਡਣੀ ਹੈ। MLA ਸਾਹਿਬ ਕੋਲ ਗਏ ਨੇ, ਉਹ ਨਾਰਮਲੀ ਰਿਸ਼ਤੇਦਾਰੀ 'ਚ ਜਾਂਦੇ ਹਾਂ ਆਪਾਂ, ਸਾਰੇ ਜਾਂਦੇ ਆ, ਤਾਂ ਨਾਰਮਲੀ ਗਏ ਸੀ ਉੱਥੇ। ਜਦੋਂ ਬਿਨਾਂ ਵਾਰੰਟ ਤੋਂ ਉਹਨਾਂ ਨੂੰ ਉੱਥੇ ਜਾ ਕੇ ਕਹਿੰਦੇ ਵੀ ਤੁਹਾਨੂੰ ਲੈ ਕੇ ਜਾਣਾ, ਬਿਨਾਂ ਵਾਰੰਟ ਤੋਂ ਕਿਵੇਂ ਕੋਈ ਆ ਜਾਂਦਾ? ਕੋਈ ਵਾਰੰਟ ਦਿੰਦੇ, ਉਹ ਕਹਿੰਦੇ ਵੀ ਮੈਂ ਪੇਸ਼ ਹੋ ਜਾਣਾ। ਉਹਨਾਂ ਨੇ ਫੋਨ ਵੀ ਕੀਤੇ ਨੇ, SSP ਸਾਹਿਬ ਨੂੰ ਵੀ ਫੋਨ ਕੀਤਾ, ਕਿਸੇ ਨੇ ਨਹੀਂ ਸੁਣੀ ਉਸ ਟਾਈਮ ਤੇ। ਸਾਰੇ ਕਹਿੰਦੇ ਸਾਡੇ ਤੇ ਪ੍ਰੈਸ਼ਰ।
ਅੱਛਾ, ਮਤਲਬ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਪ੍ਰੈਸ਼ਰ 'ਚ ਸੀ ਉਸ ਵੇਲੇ ਵੀ?
ਬਿਲਕੁਲ ਬਿਲਕੁਲ, ਹੁਣ ਵੀ ਕਹਿੰਦੇ ਨੇ ਪ੍ਰੈਸ਼ਰ, ਪਤਾ ਨਹੀਂ ਕਿੰਨਾ ਕੁ ਪ੍ਰੈਸ਼ਰ ਆ, ਇਸ ਚੀਜ਼ ਦੀ ਨਹੀਂ ਸਮਝ ਆਉਂਦੀ। ਮੈਂ ਸਾਰੇ ਮੁਲਾਜ਼ਮ ਵੀਰਾਂ ਨੂੰ ਨਹੀਂ ਕੁਝ ਵੀ ਐਵੇਂ ਦਾ ਕਹਿੰਦੀ, ਕਿਉਂਕਿ ਵਿੱਚ ਬਹੁਤ ਚੰਗੇ ਨੇ, ਬਹੁਤ ਜ਼ਿਆਦਾ। ਚਲੋ ਜਿਹੜੇ ਵਿੱਚ ਹੈਗੇ ਨੇ ਐਵੇਂ ਦੇ, ਉਹਨਾਂ ਬਾਰੇ ਮੈਂ ਤੁਹਾਨੂੰ ਚਾਨਣਾ ਜ਼ਰੂਰ ਕਰਾਵਾਂਗੀ ਸਮਾਂ ਆਉਣ ਤੋਂ।
ਜੀ, ਬਹੁਤ ਸ਼ੁਕਰੀਆ। ਤਾਂ ਅਸੀਂ ਉਸ ਰਹਾਇਸ਼ ਤੇ ਖੜੇ ਆ ਜਿਹੜੀ ਕਿ ਹੁਣ ਇਹ ਕਹਿ ਸਕਦੇ ਹਾਂ ਕਿ ਲਗਭਗ ਆਖਰੀ ਰਾਤ ਹੋਵੇਗੀ ਪਰਿਵਾਰ ਦੀ, ਸ਼ਾਇਦ ਅੱਜ ਹੀ ਇੱਥੋਂ ਚਲੇ ਜਾਣ, ਕਿਉਂਕਿ ਸਰਕਾਰ ਦਾ ਹੁਕਮ ਆਇਆ ਕਿ ਰਹਾਇਸ਼ ਹੈ ਜਿਹੜੀ MLA ਹਲਕਾ ਸਨੌਰ ਦੇ ਹਰਮੀਤ ਸਿੰਘ ਪਠਾਨ ਮਾਜਰਾ, ਉਹ ਖਾਲੀ ਕਰਵਾਉਣ ਦਾ ਹੁਕਮ ਦਿੱਤਾ ਗਿਆ। ਪਰਿਵਾਰ ਦਾ ਕੀ ਕਹਿਣਾ ਸੀ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਹਾਲੇ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕਰਨੀਆਂ ਬਾਕੀ ਨੇ। ਕੁਝ ਗੱਲਾਂ ਦਾ ਜਵਾਬ ਉਹਨਾਂ ਨੇ ਦਿੱਤਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜਲਦੀ ਹੀ ਰੂਬਰੂ ਹੋ ਕੇ ਗੱਲ ਦੱਸਾਂਗੇ। ਫਿਲਹਾਲ ਅੱਜ ਦੀ ਜਿਹੜੀ ਤਸਵੀਰ ਬਣੀ ਹੋਈ ਹੈ, ਖਾਲੀ ਕਰਵਾਇਆ ਗਿਆ ਹੈ ਘਰ ਇਸ ਕਰਕੇ ਕਿਉਂਕਿ aam aadmi party ਨੇ ਹੁਣ ਅੱਜ ਡਿਕਲੇਅਰ ਹੀ ਕਰ ਦਿੱਤਾ ਕਿ ਸਾਡੇ ਪਾਰਟੀ ਦੇ ਵਿਧਾਇਕ ਨਹੀਂ ਨੇ। ਕੀ ਇਹ ਸਮਝਿਆ ਜਾਏ ਜਾਂ ਫਿਰ ਇੱਥੇ ਹਲਕਾ ਸਨੌਰ ਦੇ ਵਿੱਚ ਵੀ ਦੁਬਾਰਾ ਜ਼ਿਮਨੀ ਚੋਣ ਇੱਕ ਹੋਣ ਜਾ ਰਹੀ ਹੈ ਇਹ ਸਮਝਿਆ ਜਾਏ, ਜਾਂ ਇਹਦੇ ਮਾਇਨੇ ਕੁਝ ਹੋਰ ਕੱਢੇ ਜਾਣ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਦੇ ਨਾਲ ਸੰਦੀਪ ਲਾਧੂਕਾ, ABC Punjab, Patiala.